ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਚਾਰ ਪੰਜ ਗੱਡੀਆਂ ਲੈ ਕੇ ਪਹੁੰਚ ਚੁੱਕੇ ਹਾਂ ਬਿਲਕੁਲ ਵਾਜਬ ਰੇਟ ਦੀਆਂ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਪੂਰੀ ਵੀਡੀਓ ਤੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀਆਂ ਗੱਡੀਆਂ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲੀ ਗੱਡੀ ਦੀ ਆਪਾਂ ਗੱਲ ਕਰੀਏ, ਸਭ ਤੋਂ ਪਹਿਲੀ ਗੱਡੀ ਆਪਾਂ ਤੁਹਾਡੇ ਲਈ ਵਰਨਾ ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਬਾਡੀ ਲਾਈਨ ਦੀ ਸਾਰੀ ਕਾਰ ਓਰੀਜਨਲ ਹੈ। ਜਿੰਨੀ ਗੱਡੀ ਬਾਹਰੋਂ ਸਾਫ਼ ਹੈ, ਉਨੀ ਅੰਦਰੋਂ ਸਾਫ਼ ਹੈ। ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਮਾਲਕ ਵੀਰਾਂ ਨੇ ਬਿਲਕੁਲ ਸ਼ੌਂਕ ਦੇ ਨਾਲ ਰੱਖੀ ਹੋਈ ਕਾਰ ਹੈ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ ਤੇ ਬਾਡੀ ਲਾਈਨ ਦੀ ਤੁਹਾਡੇ ਸਾਹਮਣੇ ਪੂਰੀ ਸਾਫ਼ ਸੁਥਰੀ ਹੈ। ਵਧੀਆ ਅਲਾਏ ਲੱਗਿਆ ਕਾਰ ਦੇ, ਵਧੀਆ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ PB 13 Sangrur ਦਾ ਨੰਬਰ ਹੈ। ਪਾਤੜਾਂ ਏਰੀਏ ਦੇ ਵਿੱਚ ਗੱਡੀ ਖੜ੍ਹੀ ਹੈ ਇਹ ਤੇ 2013 ਮਾਡਲ ਹੈ, 28 ਤੱਕ ਕਾਰ ਦੀ ਪਾਸਿੰਗ ਪਈ ਹੈ ਤੇ ਰੇਟ ਇਸ ਦਾ ਰੱਖਿਆ 2,90,000 ਰੁਪਈਆ। 2,90,000 ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਪਾਤੜਾਂ ਏਰੀਏ ਦੇ ਵਿੱਚ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਪੂਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਸੈਂਟਰੋ ਕਾਰ ਦੀ। ਸੈਂਟਰੋ ਕਾਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਤੇ 2009 ਮਾਡਲ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਅੰਦਰੋਂ ਬਾਹਰੋਂ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਪਈ ਆ। ਵਧੀਆ ਅਲਾਏ ਟਾਇਰ ਲੱਗੇ ਨੇ ਨਵੇਂ ਕਾਰ ਦੇ, ਵਧੀਆ ਪਾਵਰ ਵਿੰਡੋਆਂ ਨੇ, ਪਾਵਰ ਸਟੀਅਰਿੰਗ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। 2009 ਮਾਡਲ ਆ ਤੇ ਰੇਟ ਸਿਰਫ ਇਸ ਦਾ 62,000 ਰੁਪਏ ਰੱਖਿਆ ਗਿਆ। 62,000 ਰੁਪਏ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਤੁਸੀਂ ਕਾਰ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਰਾਏਕੋਟ ਏਰੀਏ ਦੇ ਵਿੱਚ ਇਹ ਗੱਡੀ ਖੜ੍ਹੀ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਵਿੱਚ ਨਹੀਂ ਹੈਗੀ, ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਜੀ। ਹਲੇ ਵੀਡੀਓ ਖਤਮ ਨਹੀਂ ਹੋਈ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਹਾਡੇ ਕੋਲ ਵੀ ਕੋਈ ਵੀ ਮੋਟਰਸਾਈਕਲ, ਗੱਡੀ, ਸਕੂਟਰ, ਕੋਈ ਵੀ ਸਾਧਨ ਹੈ, ਤੁਸੀਂ ਵੇਚਣਾ ਹੋਵੇ ਤਾਂ ਆਪਣੇ ਉੱਪਰ ਦਿੱਤੇ ਨੰਬਰ ਤੇ ਆਪਣੇ ਸਾਧਨ ਦੀਆਂ 5 ਤੋਂ 7 ਫੋਟੋਆਂ ਭੇਜ ਕੇ, ਇੱਕ ਵੀਡੀਓ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਸਾਧਨ ਦੀ ਐਡ ਲਵਾ ਸਕਦੇ ਹੋ ਜੀ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਸਾਧਨ ਦੀ ਐਡ ਆਪਣੇ YouTube channel ਤੇ ਲਗਵਾ ਦਿੱਤੀ ਜਾਵੇ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਟਾਟਾ ਗੱਡੀ ਦੀ। ਟਾਟਾ ਗੱਡੀ ਆਪਣੇ ਕੋਲ ਲੁਧਿਆਣੇ ਏਰੀਏ ਦੇ ਵਿੱਚੋਂ ਪਹੁੰਚੀ ਹੈ, ਮੁੱਲਾਂਪੁਰ ਗੱਡੀ ਇਹ ਖੜ੍ਹੀ ਹੈ। 2012 ਮਾਡਲ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਕਿਤੋਂ ਕੋਈ ਡੈਮੇਜ ਨਹੀਂ, ਕੋਈ ਡੈਂਟ ਨਹੀਂ, ਕੋਈ ਐਕਸੀਡੈਂਟ ਕਾਰ ਗੱਡੀ ਨਹੀਂ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਹੈ ਇਹ ਤੇ ਕਿਤੋਂ ਕੋਈ ਗਲੀ ਸੜੀ ਨਹੀਂ। ਵਧੀਆ ਟਰਾਲੀ ਵੀ ਬਿਲਕੁਲ ਨਵੀਂ ਪਈ ਹੈ, ਕਿਤੋਂ ਗਲੀ ਸੜੀ ਨਹੀਂ ਹੈਗੀ। ਤੇ ਇਸ ਦੀ ਡਿਮਾਂਡ ਰੱਖੀ ਗਈ ਹੈ 1,40,000 ਰੁਪਈਆ। 1,40,000 ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮੁੱਲਾਂਪੁਰ ਏਰੀਏ ਦੇ ਵਿੱਚ ਜਾ ਕੇ ਤੁਸੀਂ ਇਹ ਗੱਡੀ ਦੇਖ ਸਕਦੇ ਹੋ ਅਤੇ ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਤੁਸੀਂ ਬਣਦੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ ਜੀ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।